ਜੋ ਸੰਯੁਕਤ ਮੋਰਚੇ ਦਾ ਫੈਸਲਾ ਸੀ, ਚੰਡੀਗੜ੍ਹ ਜਾਣ ਦੀ ਕਾਲ ਸੀ, ਉਹ ਅਸੀਂ ਜਾ ਰਹੇ ਸੀ। ਇੱਥੇ ਬਡਬਰ ਟੋਲ ਪਲਾਜ਼ੇ ਤੇ ਸਰਕਾਰ ਨੇ ਰੋਕੀ ਹੈ, ਸਾਰਿਆਂ ਨੂੰ ਹੀ ਰੋਕਿਆ ਗਿਆ, ਨਾ ਕਿ ਸਾਡੀ ਜਥੇਬੰਦੀ ਰੋਕੀ ਹੈ। ਸਾਰੀਆਂ ਜਥੇਬੰਦੀਆਂ ਇੱਕ ਸੁਰ ਨੇ। ਇਸ ਕਰਕੇ ਜਿਹੜਾ ਟੋਲ ਪਲਾਜ਼ਾ ਜਿਹੜਾ ਅਸੀਂ ਜਾਣਾ ਸੀ ਚੰਡੀਗੜ੍ਹ ਵਿੱਚ, ਉਹ ਅੱਜ 5 ਤਰੀਕ ਨੂੰ ਜਾਣਾ ਸੀ, 5 ਮਾਰਚ ਨੂੰ। ਪੁਲਿਸ ਦਾ ਰਵੱਈਆ ਦੇਖੋ ਊਂ ਠੀਕ ਹੈ, ਅਸੀਂ ਨਹੀਂ ਇਹ ਕਹਿੰਦੇ ਵੀ ਪੁਲਿਸ ਦਾ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਚੰਡੀਗੜ੍ਹ ਜਾਣ ਦਾ ਸੱਦਾ ਸੀ, ਨਾਕੇ ਤੇ ਰੋਕਿਆ। ਅੱਜ ਬਰਨਾਲੇ ਜ਼ਿਲ੍ਹੇ ਦੇ ਬਡਬਰ ਟੋਲ ਪਲਾਜ਼ੇ ਤੇ ਵੱਡੀ ਪੱਧਰ ਤੇ ਫੋਰਸ ਲਾ ਕੇ ਇਹਨਾਂ ਨੇ ਸਾਡੇ ਆਉਣ ਤੋਂ ਪਹਿਲਾਂ ਆਪ ਹੀ ਸੜਕ ਰੋਕੀ ਹੋਈ ਸੀ। ਜਦੋਂ ਅਸੀਂ ਆਪਦਾ ਫੈਸਲਾ ਸੀ ਵੀ ਚੰਡੀਗੜ੍ਹ ਜੇ ਨਹੀਂ ਜਾਣ ਦਿੰਦੇ, ਜਿੱਥੇ ਰੋਕਣਗੇ, ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੈ, ਉੱਥੇ ਹੀ ਬੈਠਾਂਗੇ, ਤੇ ਅਸੀਂ ਸੜਕ ਨੂੰ ਛੱਡ ਕੇ ਬੈਠੇ ਆਂ। ਆਹ ਦੇਖ ਲਓ, ਤੁਹਾਡੇ ਸਾਹਮਣੇ ਸੜਕ ਚੱਲ ਰਹੀ ਹੈ ਤੇ ਅਸੀਂ ਇੱਥੇ ਬੈਠੇ ਆਂ। ਸਾਰੀਆਂ ਜਥੇਬੰਦੀਆਂ ਇੱਥੇ ਆ ਰਹੀਆਂ, ਇੱਥੇ ਹੀ ਸਟੇਜ ਚੱਲੂ, ਇੱਥੇ ਹੀ ਮੋਰਚਾ ਚੱਲੂ।
ਅਗਲਾ ਕੀ ਹੋਊਗਾ ਲਕਸ਼?
ਅਗਲਾ ਜੋ ਸੰਯੁਕਤ ਕਿਸਾਨ ਮੋਰਚੇ ਦਾ ਤਾਹਾਂ ਤੋਂ ਫੈਸਲਾ ਹੋਊਗਾ, ਤਾਹਾਂ ਮੀਟਿੰਗ ਚੱਲ ਰਹੀ ਹੈ, ਕਿਉਂਕਿ ਕਈ ਆਗੂ ਫੜੇ ਗਏ, ਕਈਆਂ ਦੇ ਫੋਨ ਬੰਦ ਹੈ। ਅੱਜ ਸਾਰਿਆਂ ਦੇ ਫੋਨ ਫਾਨ ਖੁੱਲਣਗੇ ਤੇ ਉਸ ਤੋਂ ਬਾਅਦ ਅਗਲੀ ਰਣਨੀਤੀ ਕੀ ਤਾਹਾਂ ਤੋਂ ਆਉਂਦੀ ਆ, ਉਹਦੇ ਹਿਸਾਬ ਨਾਲ ਚੱਲਿਆ ਜਾਊ।
ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਸੱਦੇ ਤੇ ਜਦੋਂ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਲੋਕਾਂ ਨੇ ਚੰਡੀਗੜ੍ਹ ਵੱਲ ਕੂਚ ਕੀਤਾ, ਤਾਂ ਪੁਲਿਸ ਪ੍ਰਸ਼ਾਸਨ ਨੇ ਭਾਰੀ ਫੋਰਸ ਲਿਆ ਕੇ ਟੋਲ ਪਲਾਜ਼ਾ ਬਡਬਰ ਤੇ ਨਾਕਾ ਲਾ ਕੇ ਸੜਕਾਂ ਜਾਮ ਕੀਤੀਆਂ। ਆਹ ਵੇਖ ਲਓ, ਸਾਡੇ ਕਿਸਾਨ ਮਜ਼ਦੂਰ, ਸਾਡੀਆਂ ਭੈਣਾਂ ਪਾਸੇ ਬੈਠੀਆਂ ਨੇ, ਦੂਸਰੇ ਪਾਸੇ ਪ੍ਰਸ਼ਾਸਨ ਸੜਕਾਂ ਰੋਕੀ ਬੈਠਾ ਹੈ। ਅਸੀਂ ਵੀ ਕਿਸੇ ਵੀ ਆਮ ਲੋਕਾਂ ਨੂੰ ਤੰਗ ਨਹੀਂ ਕਰਾਂਗੇ। ਅਗਲੀ ਕਾਲ ਆਉਣ ਤੱਕ ਅਸੀਂ ਇਹ ਇਸੇ ਤਰ੍ਹਾਂ ਹੀ ਇੱਥੇ ਹੀ ਬੈਠਾਂਗੇ।